ਇਹ ਰਾਤ 2 ਕੁ ਵਜੇ ਦੀ ਗੱਲ ਹੈ ਜੀ, ਤੇ ਇਹਦੇ ਵਿੱਚ 8 ਤੋਲੇ ਸੋਨਾ ਤੇ 20,000 ਰੁਪਇਆ ਨਗਦੀ ਤੇ ਕੰਧ ਵਿੱਚ ਦੋ ਪਾੜ ਲਾਏ ਨੇ ਤੇ ਰਾਤ 2 ਕੁ ਵਜੇ ਚੋਰੀ ਕਰਕੇ ਲੈ ਗਏ।
ਕਿਵੇਂ ਪਤਾ ਕਿਵੇਂ ਲੱਗਿਆ ਤੁਹਾਨੂੰ ਯਾਨੀ ਕਿ?
ਕਿੰਨੇ ਵਜੇ ਦੀ ਘਟਨਾ?
ਸਾਨੂੰ ਤਾਂ ਸਵੇਰੇ 5:30 ਵਜੇ ਪਤਾ ਲੱਗਿਆ ਜੀ।
ਕੋਈ ਖਰਚਾ ਵਗੈਰਾ ਹੋਇਆ ਰਾਤ ਨੂੰ?
ਰਾਤ 2 ਕੁ ਵਜੇ ਇੱਕ ਵਾਰੀ ਖੜਕਾ ਹੋਇਆ ਤੇ ਉਦੋਂ ਅਸੀਂ ਉੱਠ ਕੇ ਬਾਹਰੇ ਗੇੜਾ ਮਾਰ ਕੇ ਤੇ ਸੌਂ ਗਏ।
ਸ਼ੱਕ ਹੈਗਾ ਤੁਹਾਨੂੰ ਕਿਸੇ ਤੇ?
ਸ਼ੱਕ ਦੋ ਤਿੰਨ ਬੰਦੇ ਉੱਪਰ ਫਿਰਦੇ ਸੀਗੇ ਤੇ ਉਹਨਾਂ ਦੇ ਸ਼ੱਕ ਹੈ ਜੀ।
ਕਿੰਨੇ ਦਿਨ ਪਹਿਲਾਂ ਫਿਰਦੇ ਸੀ?
3-4 ਦਿਨ ਹੋ ਗਏ ਜੀ ਰੇਕੀ ਕਰਦੇ ਨੂੰ।
ਆਪਣਾ ਘਰ ਕਿੱਥੇ ਕੁ?
ਇਹ ਰੰਗਿਆਂ ਵਾਲੇ ਰੋਡ ਤੇ ਹੈ ਜੀ, ਦਾਣਾ ਮੰਡੀ ਜਲੂਰ।
ਮੰਗ ਕੀ ਕਰਦੇ ਆ? ਕੋਈ ਪੁਲਿਸ ਪ੍ਰਸ਼ਾਸਨ ਪਹੁੰਚੇ ਇੱਥੇ?
ਪੁਲਿਸ ਪ੍ਰਸ਼ਾਸਨ ਆਇਆ ਸੀਗਾ ਜੀ ਤੇ ਉਹਨਾਂ ਨੂੰ ਕਿਹਾ ਜੀ ਕਾਰਵਾਈ ਕਰਨ।
ਕੋਈ ਨਕਦੀ ਵੀ ਲੈ ਕੇ ਗਿਆ ਤਾਂ?
20,000 ਰੁਪਇਆ ਨਗਦੀ ਹੈ।
ਪਾਉਣ ਵਾਲੇ ਕੱਪੜੇ ਵੀ ਲੈ ਗਏ ਤੇ
ਹੋਰ ਕੀ ਲੈ ਕੇ ਗਿਆ ਜੀ?
ਸਿਉਣਾ ਲੈ ਗਿਆ ਜੀ 8 ਤੋਲੇ ਤੇ ਟੌਕਸ ਆ ਜੀ, ਵਾਲੀਆਂ ਨੇ ਤੇ ਇੱਕ ਹਾਰ ਹੈ ਜੀ ਤੇ
ਸੋਨੇ ਦੇ ਵਿੱਚ ਕੀ ਕੀ ਹੈ ਆਈਟਮਾਂ ਸੀ?
ਕਿੰਨੇ ਕੁ ਬੰਦੇ ਦਾ ਕੰਮ ਲੱਗਦਾ ਕਿੰਨੇ ਕੁ ਬੰਦੇ ਦਾ ਕੰਮ ਲੱਗਦਾ ਜੀ?
ਸਾਂਪਾਂ ਹੀ ਅਸੀਂ ਦੋ। ਤਿੰਨ ਚਾਰ ਬੰਦੇ ਤਾਂ ਹੋਣਗੇ ਜੀ, ਵੱਧ ਵੀ ਹੋ ਸਕਦੇ।
ਕਿੱਥੋਂ ਪਿੱਛੋਂ ਦੀ ਪਾੜ ਲਾਇਆ ਜਦੋਂ?
ਹਾਂਜੀ।
ਤਾਂ ਪਿੱਛੇ ਮਤਲਬ ਕਿੰਨੀ ਕੁ ਨੀਵੀਂ ਜਗ੍ਹਾ ਸੀ ਉਹ ਸੀ, 6 ਫੁੱਟ ਦੇ ਕਰੀਬ ਕਿ ਜ਼ਿਆਦਾ?
ਵੱਧ ਸੀ ਉਹ, 8-9 ਫੁੱਟ ਹੈਗੇ ਹੀ ਹੈਗਾ।
ਤਾਂ ਮਤਲਬ ਦੋ ਬੰਦੇ ਦੇ ਉੱਤੇ ਚੜ੍ਹ ਕੇ ਮਤਲਬ।
ਹਾਂਜੀ ਹਾਂ, ਏਦਾਂ ਹੀ ਲੱਗਦਾ ਜੀ ਦੇਖਣ ਨੂੰ।
ਪੁਲਿਸ ਪ੍ਰਸ਼ਾਸਨ ਪਹੁੰਚੇ ਸੀ ਇੱਥੇ?
ਹਾਂਜੀ ਹਾਂ, ਸਵੇਰੇ ਆਏ ਸੀਗੇ।
ਮੰਗ ਕੀ ਕਰਦੇ ਹੋ ਤੁਸੀਂ?
ਮੰਗਦੇ ਜਲਦ ਤੋਂ ਜਲਦ ਕਾਰਵਾਈ ਹੋਈ ਜਾਵੇ, ਸਾਡੇ ਚੋਰੀ ਉਹ ਵਾਪਸ ਕਰਵਾਇਆ ਜਾਵੇ ਸਾਨੂੰ ਤੇ ਨਗਦ।
ਜ਼ਿਲ੍ਹਾ ਪ੍ਰੈਸ ਸਕੱਤਰ BKU Qadian.
ਕੀ ਕਹਿਣਾ ਚਾਹੁੰਦੇ ਹੋ ਜਿਹੜੀ ਚੋਰੀ ਹੋਈ?
ਅੱਜ ਸਾਡੇ ਪਿੰਡ ਜਲੂਰ ਵਿਖੇ ਇੱਕ ਸਾਡਾ ਕਿਸਾਨ ਭਰਾ ਹੈ ਕੇਵਲ ਸਿੰਘ, ਉਹਦੇ ਘਰ ਰਾਤ ਤਕਰੀਬਨ 2 ਕੁ ਵਜੇ ਦੇ ਕਰੀਬ ਚੋਰੀ ਹੋਈ ਹੈਗੀ, ਜਿਹਦੇ ਵਿੱਚ ਸਵੇਰੇ ਪਤਾ ਲੱਗਿਆ ਪਰਿਵਾਰ ਨੂੰ ਵੀ ਸਾਡਾ 8 ਤੋਲੇ ਸੋਨਾ, 20,000 ਨਗਦੀ ਅਤੇ ਬਹੁਤ ਸਾਰੇ ਇਹਨਾਂ ਦੇ ਕੀਮਤੀ ਕੱਪੜੇ ਜਾਂ ਹੋਰ ਗਹਿਣੇ ਵਗੈਰਾ ਜਿਹੜੇ ਪਏ ਸੀ, ਉਹ ਚੋਰਾਂ ਵੱਲੋਂ ਘਰ ਦੀ ਬੈਕ ਸਾਈਡ ਤੋਂ ਦੀ ਪਾੜ ਲਾ ਕੇ ਜਿਹੜਾ ਉਹ ਅੰਜਾਮ ਦਿੱਤਾ ਗਿਆ।
ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਤਕਰੀਬਨ 8-10 ਲੱਖ ਰੁਪਏ ਦਾ ਪਰਿਵਾਰ ਦਾ ਜਿਹੜਾ ਹੋ ਚੁੱਕਿਆ ਜੀ। ਛੋਟਾ ਕਿਸਾਨ ਹੈ, ਬੜੀ ਵੱਡੀ ਮਾਰ ਜਿਹੜੀ ਹੈ ਪਈ ਹੈ ਪਰਿਵਾਰ ਤੇ।
ਕਿੰਨੀ ਕੁ ਜ਼ਮੀਨ ਹੈ ਇਹਨਾਂ ਕੋਲ?
ਜ਼ਮੀਨ 2-2.5 ਏਕੜ ਹੈ ਜੀ ਕੇਵਲ ਸਿੰਘ ਕੋਲ।
ਮੰਗ ਕੀ ਕਰਦੇ ਹੋ?
ਮੰਗ ਪ੍ਰਸ਼ਾਸਨ ਤੋਂ ਆ ਜੀ ਵੀ ਪੂਰੀ ਤਨਦੇਹੀ ਨਾਲ ਇਹਦੀ ਜਿਹੜੀ ਜਾਂਚ ਕੀਤੀ ਜਾਵੇ ਤੇ ਪਰਿਵਾਰ ਨੂੰ ਜਿਹੜਾ ਬਣਦਾ ਇਨਸਾਫ ਦਿੱਤਾ ਜਾਵੇ, ਕਿਉਂਕਿ ਕਿਸਾਨੀ ਤਾਂ ਪਹਿਲਾਂ ਹੀ ਤੁਹਾਨੂੰ ਪਤਾ ਹੈ ਕਰਜ਼ੇ ਦੀ ਮਾਰ ਹੇਠ ਆਰਥਿਕ ਤੰਗੀ ਤੋਂ ਗੁਜ਼ਰ ਰਹੀ ਹੈਗੀ, ਪਰ ਛੋਟੇ ਜ਼ਿਮੀਂਦਾਰ ਤੇ ਐਡੀ ਵੱਡੀ ਮਾਰ ਪੈ ਜਾਣੀ, ਮੈਨੂੰ ਲੱਗਦਾ ਵੀ ਉਹ ਸਾਰੀ ਉਮਰ ਪਾੜਾ ਜਿਹੜਾ ਵਲਦਾ ਨਹੀਂ ਹੈਗਾ। ਪ੍ਰਸ਼ਾਸਨ ਇਹਦੀ ਪੂਰੀ ਤਨਦੇਹੀ ਦੇ ਨਾਲ ਜਾਂਚ ਕਰੇ ਤੇ ਪਰਿਵਾਰ ਨੂੰ ਜਿਹੜਾ ਬਣਦਾ ਇਨਸਾਫ ਹੈ ਉਹ ਜਲਦ ਤੋਂ ਜਲਦ ਮਿਲਣਾ ਚਾਹੀਦਾ।
ਕੋਈ ਸ਼ੱਕੀ ਬੰਦੇ ਵੀ ਪਿੰਡ 'ਚ ਘੁੰਮਦੇ ਦੇਖੇ?
ਸ਼ੱਕੀ ਦਾਣਾ ਮੰਡੀ ਦੇ ਸਾਹਮਣੇ ਘਰ ਹੈ ਜੀ ਇਹਨਾਂ ਦੇ। ਅਕਸਰ ਇੱਥੇ ਲੋਕ ਆਉਂਦੇ ਰਹਿੰਦੇ ਆ, ਪਰ ਜਿਸ ਤਰ੍ਹਾਂ ਦੇਖਣ ਦੀ ਗੱਲ ਇਹ ਵੀ ਕੁਝ ਓਪਰੇ ਬੰਦੇ ਇੱਥੇ 3-4 ਦਿਨ ਪਹਿਲਾਂ ਦੇਖੇ ਗਏ ਹੈਗੇ ਤੇ ਹੋ ਸਕਦਾ ਵੀ ਉਹਨਾਂ ਨੇ ਕੋਈ ਰੇਕੀ ਵਗੈਰਾ ਜਾਂ ਇੱਥੇ ਦੇਖਿਆ ਹੋਵੇ ਵੀ ਤਾਂ ਕਰਕੇ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਘਰ ਦੀ ਬੈਕ ਸਾਈਡ ਤੋਂ ਦੀ ਖੇਤ ਵਿੱਚ।
ਕਿੰਨਾ ਕੁ ਮਤਲਬ ਮੈਂ
ਖੇਤ ਤਕਰੀਬਨ 8 ਕੁ ਫੁੱਟ, 8-9 ਫੁੱਟ ਲਾਗੇ ਨੀਵਾਂ ਜੀ। ਹਾਂਜੀ, ਤੇ ਜੇ
ਪਹਿਲੇ ਕਮਰੇ 'ਚ ਪਾੜ ਲਾਇਆ ਗਿਆ?
ਕਮਰੇ, ਤਿੰਨ ਕਮਰਿਆਂ ਦੇ ਵਿੱਚ ਪਾੜ ਲੱਗਿਆ ਜਿਹਦੇ ਭਰਾ ਨੇ ਨਾਲ ਦਰਸ਼ਨ ਸਿੰਘ, ਉਹਨਾਂ ਦੇ ਵੀ ਪਾੜ ਲਾਇਆ, ਉੱਥੋਂ ਨਹੀਂ ਕੁਝ ਉਹਨਾਂ ਦੇ ਹੱਥ ਆਇਆ ਤਾਂ ਇੱਧਰ ਕੇਵਲ ਸਿੰਘ ਦੇ ਘਰ ਆ ਕੇ ਇਹਨਾਂ ਨੇ ਬੈੱਡਰੂਮ ਦੇ ਵਿੱਚ ਪਾੜ ਲਾਇਆ, ਉੱਥੋਂ ਵੀ ਨਹੀਂ ਇਹਨਾਂ ਦੇ ਹੱਥ ਕੁਛ ਆਇਆ। ਫਿਰ ਇਹਨਾਂ ਨੇ ਤੀਸਰੇ ਕਮਰੇ ਦੇ ਵਿੱਚ ਜਾ ਕੇ ਜਿੱਥੇ ਇਹਨਾਂ ਦਾ ਸਟੋਰ ਰੂਮ ਸੀ, ਉਹਦੇ ਵਿੱਚ ਪੇਟੀਆਂ ਵਗੈਰਾ ਪਈਆਂ ਸੀ, ਉੱਥੇ ਆ ਕੇ ਇਹਨਾਂ ਨੇ ਦੇਖਿਆ ਤਾਂ ਉੱਥੋਂ ਇਹ ਤਕਰੀਬਨ ਨਗਦੀ ਤੇ ਸੋਨਾ 8-9 ਤੋਲੇ ਤੇ ਇਹਨਾਂ ਦੇ ਕੀਮਤੀ ਕੱਪੜੇ ਸੀ ਜਿਹੜੇ ਬੇਟੇ ਦੇ ਵਿਆਹ ਵਾਸਤੇ ਬਣਾ ਕੇ ਰੱਖੇ ਸੀ, ਉਹ ਸਾਰੇ ਜਿਹੜੇ ਉਹ ਲੈ ਗਏ।
ਉਹ ਦਾਜ ਦਾ ਸਾਰਾ ਸਮਾਨ ਲੈ ਗਏ ਮਤਲਬ ਕਿ ਜਿਹੜਾ
ਹਾਂਜੀ ਹਾਂ, ਉਹ ਸਾਰਾ ਜੋ ਵਿਆਹ ਵਾਸਤੇ ਸਮਾਨ ਇਹਨਾਂ ਨੇ ਤਿਆਰ ਕੀਤਾ ਸੀ ਤਕਰੀਬਨ ਉਹ ਹਾਂਜੀ ਹਾਂ, ਤਕਰੀਬਨ 8-10 ਲੱਖ ਦੀ ਜਿਹੜੀ ਮਾਰ ਪਰਿਵਾਰ ਤੇ ਪਈ ਹੈ, ਗਰੀਬ ਪਰਿਵਾਰ ਹੈ ਤੇ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਇਹਦੀ ਜਲਦ ਤੋਂ ਜਲਦ ਜਾਂਚ ਕਰਕੇ ਜਿਹੜਾ ਬਣਦਾ ਇਨਸਾਫ ਹੈ ਪਰਿਵਾਰ ਨੂੰ ਦਿੱਤਾ ਜਾਣਾ ਚਾਹੀਦਾ।
ਉਹ ਵੀ 2-4 ਲੱਖ ਦਾ ਤਾਂ ਉਹ ਵੀ ਹੋਊਗਾ।
ਮੇਰਾ ਪਿੰਡ ਜਲੂਰ ਆ ਜੀ, ਜ਼ਿਲ੍ਹਾ ਬਰਨਾਲਾ ਜੀ।
ਕੀ ਕਹਿਣਾ ਚਾਹੁੰਦੇ ਜਿਹੜੀ ਚੋਰੀ ਹੋਈ ਹੈ?
ਅਸੀਂ ਇਹੀ ਕਹਿੰਦੇ ਜੀ, ਇਹ ਸਾਡੇ ਮਤਲਬ ਚਾਚਾ ਜੀ ਨੇ ਕਿ ਇਹਨਾਂ ਦੇ ਘਰੇ ਚੋਰੀ ਹੋਈ ਆ, ਠੀਕ ਹੈ ਜੀ। ਰਾਤ ਮਤਲਬ 1:30-2 ਵਜੇ ਦੀ ਗੱਲ ਆ ਜੀ ਤੇ ਕਾਫੀ ਨੁਕਸਾਨ ਹੋਇਆ ਜੀ ਇਹਨਾਂ ਦਾ। ਸਿਉਣਾ ਲੈ ਗਈ ਨਾਲ ਕੱਪੜਾ ਨਗਦੀ ਲੈ ਗਈ ਜੀ, ਠੀਕ ਹੈ ਜੀ। ਇਹਦੇ ਮਤਲਬ ਇਹ 5-6 ਬੰਦਿਆਂ ਦਾ ਪ੍ਰੋਜੈਕਟ ਆ ਜੀ। ਇਹ ਪਹਿਲਾਂ ਰੈਕੀ ਕਰੀ ਗਈ, ਰੈਕੀ ਕਰਕੇ ਬਾਅਦ 'ਚ ਇਹ ਮਤਲਬ ਇਹ ਕੰਮ ਕੀਤਾ ਗਿਆ ਜੀ। ਅਸੀਂ ਇਹੀ ਪ੍ਰਸ਼ਾਸਨ ਨੂੰ ਕਹਿੰਦੇ ਜੀ, ਜਲਦੀ ਤੋਂ ਜਲਦੀ ਇਹਨਾਂ ਤੇ ਕਾਰਵਾਈ ਕਰੀ ਜਾਵੇ, ਠੀਕ ਹੈ। ਇਹਨਾਂ ਦਾ ਕਿਹੜਾ ਸਮਾਨ ਆ ਉਹ ਵਾਪਸ ਕੀਤਾ ਜਾਵੇ ਜੀ। ਇੱਕ ਘਰੇਲੂ ਪਰਿਵਾਰ ਆ ਜੀ, ਕਿਸਾਨ ਪਰਿਵਾਰ ਆ ਜੀ, ਠੀਕ ਹੈ ਜੀ। ਤੇ ਬਹੁਤੇ ਕੋਈ ਐਡੇ ਬੰਦੇ ਵੀ ਸਾਦੇ ਬੰਦੇ ਨੇ ਜੀ। ਵੀ ਅਸੀਂ ਪ੍ਰਸ਼ਾਸਨ ਨੂੰ ਇਹੀ ਕਹਿੰਦੇ ਜੀ, ਵੱਧ ਤੋਂ ਵੱਧ ਇਹਨਾਂ ਦਾ ਸਾਥ ਦਿੱਤਾ ਜਾਵੇ, ਇਨਵੈਸਟੀਗੇਸ਼ਨ ਕਰਕੇ ਸਾਰਾ ਕੁਝ ਇਹਨਾਂ ਦਾ ਸਮਾਨ ਵਾਪਸ ਕੀਤਾ ਜਾਵੇ।
ਜਿਵੇਂ ਲਗਾਤਾਰ ਚੋਰੀਆਂ ਵੱਧ ਰਹੀਆਂ ਹੈਗੀਆਂ, ਨਿਸ਼ਾਨਾ ਬਣਾਇਆ ਜਾ ਰਿਹਾ ਹੈ, ਕੀ ਕਹਿਣਾ ਚਾਹੁੰਦੇ?
ਇਹੀ ਗੱਲ ਜੀ, ਇਹ ਆਪਣੇ ਹੁਣ ਪਿੰਡਾਂ ਦੇ ਵਿੱਚ ਆਮ ਹੀ ਥੋੜ੍ਹੇ ਜਿਹੇ ਨਸ਼ੇ ਵੱਧ ਗਏ ਜੀ, ਠੀਕ ਹੈ ਜੀ। ਇਹੀ ਆ, ਪ੍ਰਸ਼ਾਸਨ ਨੂੰ ਵੀ ਇਹ 'ਤੇ ਰੋਕ ਪਾਈ ਜਾਵੇ ਜੀ ਬਸ।
ਕਿੰਨੇ
ਤੇ ਕੈਮਰੇ ਵਗੈਰਾ ਲੱਗੇ ਹੋਏ ਸੀ ਕੋਈ ਜੀ?
ਕੈਮਰੇ ਜੀ ਪਿੰਡ ਦੇ ਵਿੱਚ ਨਹੀਂ ਲੱਗੇ ਜੀ।
ਕਿੰਨੇ ਕੁ ਤੋਲੇ ਸੋਨਾ ਲੈ ਗਏ ਤੇ ਕੋਈ ਨਗਦੀ ਕਿੰਨੀ ਕੁ ਲੈ ਗਏ?
8 ਕੁ ਤੋਲੇ ਦੱਸਦੇ ਜੀ ਪਰਿਵਾਰ, ਕਹਿੰਦੇ ਵੀ ਲੈ ਗਏ ਤੇ 20,000 ਰੁਪਈਆ ਨਗਦ ਲੈ ਗਏ ਜੀ।
ਕੁੱਲ ਕਿੰਨਾ ਕੁ ਨੁਕਸਾਨ ਹੋ ਗਿਆ ਪਰਿਵਾਰ ਦਾ?
ਮਤਲਬ ਲਾ ਲਓ ਜੀ ਤੁਸੀਂ, ਮਤਲਬ 7-8 ਲੱਖ ਦਾ ਮਤਲਬ ਵਿੱਚ ਹੀ ਕੱਪੜੇ ਪਾ ਕੇ ਵੀ ਹੈਗਾ ਜੀ।
ਪਰਿਵਾਰ ਕਿੱਥੇ ਸੀ ਜਦੋਂ ਚੋਰੀ ਹੋਈ ਹੈ?
ਪਰਿਵਾਰ ਇੱਥੇ ਸੀ ਘਰੇ ਬਸ, ਮਤਲਬ ਪਏ ਸੀ ਰਾਤ ਨੂੰ ਜੀ। ਕੋਈ ਇਹੋ ਜਿਹੇ ਮਤਲਬ ਸਪਰੇਅ ਵਗੈਰਾ ਜਾਂ ਕੋਈ ਮਤਲਬ ਛਿੜਕੀ ਗਈ ਪੱਖੇ ਮੂਹਰੇ ਜੀ ਪਹਿਲਾਂ।
ਨਾਲ ਵਾਲੇ ਘਰ ਦੇ ਵਿੱਚ ਵੀ ਕੁਝ ਕਰਕੇ ਗਏ ਆ?
ਇੱਧਰ ਹੀ ਮਤਲਬ ਗਏ ਸੀ ਵੀ ਉੱਧਰ ਕੁਛ ਕੀਤਾ ਨਹੀਂ ਉਹਨਾਂ ਨੇ, ਬਸ ਇੱਕ ਟਰੰਕ ਜਾਂ ਮਤਲਬ ਚੋਰੀ ਮਤਲਬ ਫੋਲ ਕੇ ਜੀ ਚਲੇ ਗਏ ਜੀ।
ਪੁਲਿਸ ਪ੍ਰਸ਼ਾਸਨ ਪਹੁੰਚੇ ਸੀ ਇੱਥੇ?
ਹਾਂ, ਪ੍ਰਸ਼ਾਸਨ ਆਇਆ ਸੀ ਸਵੇਰੇ ਜੀ, ਉਹ ਕਾਰਵਾਈ ਕਰਕੇ ਇਨਵੈਸਟੀਗੇਸ਼ਨ ਸ਼ੁਰੂ ਕਰਤੀ ਜੀ ਉਹਨਾਂ ਨੇ। ਹਾਂ।
ਅੱਜ ਸਵੇਰੇ 7:30 ਵਜੇ ਸਾਨੂੰ ਕੰਟਰੋਲ ਰੂਮ ਤੋਂ ਫੋਨ ਆਇਆ, ਜਿਹਦੇ ਵਿੱਚ ਇੱਕ ਕੇਵਲ ਸਿੰਘ ਸਨ of Amarjit Singh ਵਾਸੀ ਦਰਬਾਰੀ ਪੱਤੀ ਝਲੂਰ ਦੇ ਘਰੇ ਪਿੱਛੋਂ ਪਾੜ ਲਾ ਕੇ ਚੋਰੀ ਹੋਈ ਹੈ, ਜਿਸ ਤੇ ਮੌਕੇ ਤੇ 112 ਟੀਮ ਵੀ ਪਹੁੰਚੀ, ਸਾਡੇ ਅਸੀਂ ਪਹੁੰਚੇ। ਮੌਕੇ ਜਾ ਕੇ ਦੇਖਿਆ ਵੀ ਘਰ ਦੇ ਸਾਰੇ ਮੈਂਬਰ ਘਰੇ ਸੁੱਤੇ ਪਏ ਸੀ, ਜਿਸ ਦੇ ਬਾਵਜੂਦ ਵੀ ਪਿੱਛੇ ਖੇਤ ਝੋਨੇ ਸੀ, ਉੱਥੋਂ ਪਾੜ ਲਾ ਕੇ ਚੋਰੀ ਕੀਤੀ ਗਈ ਹੈ। ਉਹਦਾ ਬਿਆਨ ਲਿਖ ਕੇ ਅਸੀਂ ਜੋ ਕਾਰਵਾਈ ਹੋ ਰਹੀ ਹੈ, ਨਾਲ ਦੇ ਆਲੇ ਦੁਆਲੇ ਸੀਸੀਟੀਵੀ ਕੈਮਰੇ ਚੈੱਕ ਕਰ ਰਹੇ ਹਾਂ। ਅਸੀਂ ਡੌਗ ਸਕਾਡ ਨਾਲ ਉੱਥੇ ਦੇਖ ਰਹੇ ਹਾਂ, ਫਿੰਗਰਪ੍ਰਿੰਟ ਸਾਨੂੰ ਜਾਂ ਫੁੱਟਪ੍ਰਿੰਟਸ ਜੋ ਮਿਲਦੇ ਨੇ, ਫੜ ਕੇ ਉਹਨਾਂ ਚੋਰਾਂ ਨੂੰ ਕਾਬੂ ਕਰਕੇ ਅਸੀਂ ਕਾਰਵਾਈ ਕਰਾਂਗੇ।
ਦੇਖਣ ਚ ਆਇਆ ਜੀ ਕਿ ਉੱਥੇ ਪਿੱਛੇ 8 ਫੁੱਟ ਝੋਨਾ ਲੱਗਿਆ ਹੋਇਆ ਨੀਵਾਂ, ਮਤਲਬ ਕਿ ਉੱਥੋਂ ਜਿਹੜੀ ਕੀਤੀ ਗਈ ਹੈ ਚੋਰੀ, ਤੇ ਕਿੰਨੀ ਕੁ ਉਹਨਾਂ ਦਾ ਮਤਲਬ ਨੁਕਸਾਨ ਦੱਸਿਆ ਗਿਆ?
5-6 ਤੋਲੇ ਸੋਨੇ ਦੇ ਕਹਿੰਦਾ, 10-20 ਹਜ਼ਾਰ ਕੈਸ਼ ਦਾ ਕਹਿ ਰਿਹਾ, ਬਾਕੀ ਹਲੇ ਵੈਰੀਫਾਈ ਕਰ ਰਹੇ ਹਾਂ ਅਸੀਂ। ਜੋ ਸਾਡੇ ਸਟੇਟਮੈਂਟ ਲਿਖਾਊਗਾ, ਉਹਦੇ ਅਨੁਸਾਰ ਜੈਸੀ ਕਾਰਵਾਈ ਹੋਊਗੀ, ਉਸੇ ਪਰਚਾ ਦੇ ਕੇ ਅਸੀਂ ਦੋਸ਼ੀਆਂ ਨੂੰ ਜਲਦੀ ਜਲਦੀ ਫੜਨ ਦੀ ਕੋਸ਼ਿਸ਼ ਕਰਾਂਗੇ।
ਉਹ ਸੀਸੀਟੀਵੀ ਫੋਟੋ ਜੋ ਸਾਹਮਣੇ ਆ ਰਹੀ ਹੈ?
ਚੈੱਕ ਕਰ ਰਹੇ ਹਾਂ ਜੀ ਅਸੀਂ, ਸੀਸੀਟੀਵੀ ਕੈਮਰੇ ਆਲੇ ਦੁਆਲੇ ਲੱਗੇ ਹੋਏ ਨੇ ਕਿਤੇ, ਉਹ ਦੇਖ ਰਹੇ ਹਾਂ, ਕੋਈ ਫੁਟੇਜ ਮਿਲੇ ਤਾਂ ਉਹਦੀ ਵਰਤੋਂ ਕਰਕੇ ਅਸੀਂ ਫੜਾਂਗੇ ਦੋਸ਼ੀਆਂ ਨੂੰ।